ਇੱਥੇ ਅਮਰ ਸ਼ਹੀਦ ਧੰਨ ਧੰਨ Baba Hanuman Singh Ji ਨੇ ਕਰੀਬ ਪੰਦਰਾਂ ਹਜ਼ਾਰ ਸਿੰਘਾਂ, ਸੇਵਕਾਂ, ਜਥੇ ਦੇ ਮੈਂਬਰਾਂ ਸਮੇਤ ਸ਼ਹੀਦੀ ਪ੍ਰਾਪਤ ਕੀਤੀ ਹੈ। ਝਾਂਸੀ ਦੀ ਰਾਣੀ ਬਾਰੇ ਤਾਂ ਅਸੀਂ ਸਾਰੇ ਜਾਣਦੇ ਹਾਂ, ਪਰ ਜਿਹੜੀ ਜੰਗ ਸਭ ਤੋਂ ਪਹਿਲੀ ਗੋਰਿਆਂ ਦੇ ਨਾਲ ਲੜੀ, ਉਹ ਬਾਬਾ ਹਨੂੰਮਾਨ ਸਿੰਘ ਨੇ ਲੜੀ। ਗੋਰਿਆਂ ਦੇ ਨਾਲ ਲਹੂ ਡੋਲ੍ਹਵੀਂ ਜੰਗ ਹੋਈ, ਜਿਸ ਵਿੱਚ ਬਾਬਾ ਜੀ ਦੀ ਜਿੱਤ ਹੋਈ। ਜਦ ਗੋਰਿਆਂ ਨੇ ਬਾਬਾ ਜੀ ਤੇ ਹਮਲਾ ਕੀਤਾ ਤੇ ਬਾਬਾ ਜੀ ਨੇ ਬਾਹਾਂ ਖੜੀਆਂ ਕਰਨ ਦੀ ਬਜਾਏ ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬੂ ਨਾ ਛਾਡੈ ਖੇਤ ਦੇ ਪਾਵਨ ਬਚਨਾਂ ਮੁਤਾਬਕ, ਗੁਰਸਿੱਖੀ ਦੇ ਅਸੂਲਾਂ ਮੁਤਾਬਕ ਇੱਥੇ ਬਾਬਾ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ।
ਤਾਂ ਸਵਾਗਤ ਹੈ, untold punjab ਦੇਖ ਰਹੇ ਹੋ ਤੁਸੀਂ, ਮੈਂ arundeepsingh। ਅੱਜ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਦੇ ਵਿੱਚ ਮੌਜੂਦ ਹਾਂ, ਜਿਸ ਸਥਾਨ ਤੇ Baba Hanuman Singh Ji ਨੇ ਆਪਣੇ ਕੁਝ ਸਿੰਘਾਂ ਦੀ ਟੁਕੜੀ ਨਾਲ ਅ, ਅੰਗਰੇਜ਼ਾਂ ਨਾਲ ਪਹਿਲੀ ਜੰਗ ਦੇ ਵਿੱਚ ਸ਼ਹਾਦਤ ਪ੍ਰਾਪਤ ਕੀਤੀ। ਬਾਬਾ ਜੀ ਉਸ ਸਮੇਂ ਬੁੱਢਾ ਦਲ ਦੇ ਤੇ ਅਕਾਲ ਤਖਤ ਸਾਹਿਬ ਦੇ ਸੱਤਵੇਂ ਜਥੇਦਾਰ ਸਨ। ਤਾਂ ਉਹ ਹੁਣ ਇੱਥੋਂ ਦੇ ਇਤਿਹਾਸ ਬਾਰੇ ਜਾਣੂ ਹੁੰਦੇ ਆ, ਇੱਥੋਂ ਦਾ ਇਤਿਹਾਸ ਸਰਵਣ ਕਰਦੇ ਆ, ਗ੍ਰੰਥੀ ਸਿੰਘਾਂ ਤੋਂ ਸੁਣਦੇ ਆ ਇੱਥੋਂ ਦੇ ਇਤਿਹਾਸ ਦੀਆਂ ਗੱਲਾਂ। ਆਓ ਤੁਹਾਨੂੰ ਵੀ ਇਤਿਹਾਸ ਸਰਵਣ ਕਰਵਾਉਂਦੇ ਆ ਤੇ ਖੁਦ ਵੀ ਇਸ ਇਤਿਹਾਸ ਤੋਂ ਜਾਣੂ ਹੁੰਦੇ ਆ ਅਸੀਂ। ਬਾਬਾ ਜਤਿੰਦਰ ਸਿੰਘ ਜੀ ਇੱਥੋਂ ਦੇ ਗ੍ਰੰਥੀ ਸਾਡੇ ਨਾਲ ਮੌਜੂਦ ਨੇ। ਆਓ ਇਹਨਾਂ ਤੋਂ ਇੱਥੇ ਦਾ ਇਤਿਹਾਸ ਸਰਵਣ ਕਰਦੇ ਹਾਂ, Baba Hanuman Singh Ji ਦਾ ਇਤਿਹਾਸ ਸਰਵਣ ਕਰਦੇ ਹਾਂ। ਬਾਬਾ ਜੀ, ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਬਾਬਾ ਜੀ, ਅ, ਤੁਸੀਂ ਬਾਬਾ ਜੀ ਦਾ ਇਤਿਹਾਸ ਸੰਗਤ ਨੂੰ ਸਰਵਣ ਕਰੋ ਕਿ ਕਿੱਦਾਂ ਦਾ ਇਤਿਹਾਸ ਹੈ ਗੁਰੂ ਅ, ਬਾਬਾ ਜੀ ਦਾ, Baba Hanuman Singh Ji ਦਾ।
ਅ, ਜਿਸ ਸਥਾਨ ਤੇ ਆਪ ਜੀ ਦਰਸ਼ਨ ਦਿਦਾਰੇ ਕਰ ਰਹੇ ਹੋ, ਇਹ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਦੇ ਨਾਮ ਨਾਲ ਪ੍ਰਸਿੱਧ ਹੈ। ਇੱਥੇ ਅਮਰ ਸ਼ਹੀਦ ਧੰਨ ਧੰਨ Baba Hanuman Singh Ji ਨੇ ਕਰੀਬ ਪੰਦਰਾਂ ਹਜ਼ਾਰ ਸਿੰਘਾਂ, ਸੇਵਕਾਂ, ਜਥੇ ਦੇ ਮੈਂਬਰਾਂ ਸਮੇਤ ਸ਼ਹੀਦੀ ਪ੍ਰਾਪਤ ਕੀਤੀ ਹੈ। ਝਾਂਸੀ ਦੀ ਰਾਣੀ ਬਾਰੇ ਤਾਂ ਅਸੀਂ ਸਾਰੇ ਜਾਣਦੇ ਹਾਂ, ਪਰ ਜਿਹੜੀ ਜੰਗ ਸਭ ਤੋਂ ਪਹਿਲੀ ਗੋਰਿਆਂ ਦੇ ਨਾਲ ਲੜੀ, ਉਹ ਬਾਬਾ ਹਨੂੰਮਾਨ ਸਿੰਘ ਨੇ ਲੜੀ, ਜੋ ਸਾਡੇ ਬੱਚਿਆਂ ਨੂੰ ਦੱਸਿਆ ਨਹੀਂ ਜਾਂਦਾ। ਮਹਾਰਾਜਾ ਰਣਜੀਤ ਸਿੰਘ ਜੀ ਜਿਸ ਵਕਤ ਅੱਖਾਂ ਮੀਟ ਗਏ, ਉਸ ਵਕਤ ਮਿਸ਼ਰ ਲਾਲ ਸਿੰਘ, ਗੁਲਾਬ ਸਿੰਘ, ਧਿਆਨ ਸਿੰਘ ਡੋਗਰਿਆਂ ਨੇ ਸਿੱਖ ਰਾਜ ਦਾ ਸੌਦਾ ਜਦ ਗੋਰਿਆਂ ਨੇ ਕੀਤਾ, ਮਹਾਰਾਣੀ ਜਿੰਦ ਕੌਰਾਂ ਬੜੀ ਦੁਖੀ ਹੋਈ। ਸਰਦਾਰ ਸ਼ਾਮ ਸਿੰਘ ਅਟਾਰੀ ਦੇ ਰਾਹੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਸਿੱਖ ਕੌਮ ਦੇ ਜਥੇਦਾਰ ਸਰਦਾਰ ਹਰੀ ਸਿੰਘ ਨਲੂਆ, ਵਾਹਿਗੁਰੂ। ਜੋ ਅਕਾਲੀ ਫੂਲਾ ਸਿੰਘ, ਉਹਨਾਂ ਤੋਂ ਉਪਰੰਤ ਇਹ ਬਾਬਾ ਹਨੂੰਮਾਨ ਸਿੰਘ ਜੀ ਬਣੇ। ਜੋ ਬੁੱਢਾ ਦਲ ਦੇ ਜਥੇਦਾਰ ਹੁੰਦੇ ਸੀ, ਉਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਸਨ। ਉਸ ਵਕਤ ਬਾਬਾ ਜੀ ਨੇ ਆਪਦੇ ਜਥੇ ਦੇ ਸਿੰਘਾਂ ਸਮੇਤ ਮੁੱਦਕੀ ਦੇ ਮੈਦਾਨ ਨੂੰ ਚਾਲੇ ਪਾ ਦਿੱਤੇ। ਬੱਤੀ ਹਜ਼ਾਰ ਦੇ ਕਰੀਬ ਸਿੱਖ ਫੌਜ ਬਾਬਾ ਜੀ ਦੇ ਨਾਲ ਸੀਗੀ। ਗੋਰਿਆਂ ਦੇ ਨਾਲ ਲਹੂ ਡੋਲ੍ਹਵੀਂ ਜੰਗ ਹੋਈ, ਜਿਸ ਵਿੱਚ ਬਾਬਾ ਜੀ ਦੀ ਜਿੱਤ ਹੋਈ। ਆਪ ਜੀ ਤੋਪਖਾਨੇ ਦੀ ਮਦਦ ਦੇ ਭੁਲੇਖੇ ਵਿੱਚ ਜਦ ਕਰਮ ਸਿੰਘ ਪਟਿਆਲੇ ਵਾਲੇ ਮਹਾਰਾਜੇ ਦੇ ਪਾਸ ਆ ਰਹੇ ਸੀਗੇ, ਤਾਂ ਮਹਾਰਾਜੇ ਨੇ ਗਦਾਰੀ ਕਰਕੇ ਗੋਰਿਆਂ ਦੇ ਨਾਲ ਰਲ ਕੇ ਜੋ gurudwara ਦੂਖ ਨਿਵਾਰਨ ਬੋਹੜ ਵਾਲੀ ਜਗ੍ਹਾ ਜੋਤ ਜਗਦੀ ਹੈ, ਉੱਥੇ ਸਿੰਘਾਂ ਦੇ ਉੱਪਰ ਕਰਮ ਸਿੰਘ ਨੇ ਸੋ ਆਪਦੇ ਹੀ ਮਹਾਰਾਜੇ ਨੇ ਹਮਲਾ ਕਰ ਦਿੱਤਾ। ਪੰਦਰਾਂ ਹਜ਼ਾਰ ਦੇ ਕਰੀਬ ਉੱਥੇ ਸਿੰਘ ਸ਼ਹੀਦੀਆਂ ਪਾ ਗਏ। ਉੱਥੋਂ ਬਾਬਾ ਜੀ ਜੰਗ ਜਿੱਤ ਕੇ ਇੱਧਰ ਘੜਾਮ ਥਾਣੀ ਹੁੰਦੇ ਹੋਏ ਬਾਬਾ ਅਵਧ ਸਿੰਘ ਦਾ ਸਥਾਨ, ਜਿੱਥੇ ਪੰਚਕੂਲਾ ਪੰਦਰਾਂ ਸੈਕਟਰ, ਉੱਥੇ ਸ਼ਹੀਦੀ ਸਥਾਨ ਬਣਿਆ ਹੋਇਆ। ਬਾਬਾ ਜੀ ਦਾ ਮੋਟੇ ਪੱਟ ਦੇ ਵਿੱਚ ਨੱਬੇ ਸਾਲ ਦੀ ਉਮਰ ਦੇ ਵਿੱਚ ਤੋਪ ਦਾ ਗੋਲਾ ਲੱਗਾ। ਤੋਪ ਦੇ ਗੋਲੇ ਦੀ ਨਿਸ਼ਾਨੀ ਇੱਥੇ ਵੀ ਮੌਜੂਦ ਹੈ, ਹੇਠਾਂ ਸ਼ੀਸ਼ੇ ਦੇ ਵਿੱਚ ਗੋਲਕ ਦੇ ਵਿੱਚ ਰੱਖੀ ਹੋਈ ਹੈ। ਸੋ ਇੱਥੇ ਸੋਹਾਣੇ ਦੇ ਛੰਭ ਦੇ ਵਿੱਚ ਬਾਬਾ ਜੀ ਜਥੇ ਸਮੇਤ ਆ ਕੇ ਬਿਰਾਜੇ, ਬੜੇ ਜ਼ਖਮੀ ਸੀਗੇ। ਇੱਥੇ ਕਰਮ ਸਿੰਘ ਦੀਆਂ ਫੌਜਾਂ ਨੇ ਸੂਹ ਦਿੰਦਿਆਂ ਹੋਇਆਂ ਗੋਰਿਆਂ ਨੂੰ ਨਾਲ ਲੈ ਕੇ ਇੱਥੇ ਹਮਲਾ ਕਰ ਦਿੱਤਾ। ਬਾਬਾ ਜੀ ਬੜੇ ਆਨੰਦ ਦੇ ਵਿੱਚ ਆਪਦੇ ਆਪਣੇ ਆਪ 'ਚ ਬੈਠੇ ਹੋਏ ਸੀ, ਕਿਉਂਕਿ ਸਿੱਖ ਕਿਸੇ ਤੇ ਪਹਿਲਾਂ ਹਮਲਾ ਨਹੀਂ ਕਰਦੇ। ਜਦ ਗੋਰਿਆਂ ਨੇ ਬਾਬਾ ਜੀ ਤੇ ਹਮਲਾ ਕੀਤਾ ਤੇ ਬਾਬਾ ਜੀ ਨੇ ਬਾਹਾਂ ਖੜੀਆਂ ਕਰਨ ਦੀ ਬਜਾਏ ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ ਦੇ ਪਾਵਨ ਬਚਨਾਂ ਮੁਤਾਬਕ, ਗੁਰਸਿੱਖੀ ਦੇ ਅਸੂਲਾਂ ਮੁਤਾਬਕ ਇੱਥੇ ਬਾਬਾ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ। ਸਾਧ ਸੰਗਤ ਜੀਓ, ਅੱਜ ਬਾਬਾ ਜੀ ਦੇ ਜਨਮ ਦੀ ਖੁਸ਼ੀ ਦੇ ਵਿੱਚ ਪਹਿਲੀ ਵਾਰ ਇਹ ਨਗਰ ਕੀਰਤਨ ਸਜਾਇਆ ਜਾ ਰਿਹਾ, ਜੋ ਇਹ ਸੋਹਾਣੇ ਨਗਰ ਤੋਂ ਇਧਰ ਕੁੰਬੜਾ, ਮਟੌਰ, ਮੋਲੀ ਬੈਦਵਾਨ, gurudwara ਅੰਬ ਸਾਹਿਬ, ਅੱਠ ਫੇਸ ਆਲੇ ਦੁਆਲੇ ਦੀਆਂ ਸੰਗਤਾਂ ਨੂੰ ਨਿਹਾਲ ਕਰਦਾ ਸ਼ਾਮ ਨੂੰ ਸਮਾਪਤ ਹੋਵੇਗਾ। ਕੱਲ੍ਹ ਪਵਿੱਤਰ ਦਸਵੀਂ ਦਾ ਦਿਹਾੜਾ, ਜੋ ਹਰ ਮਹੀਨੇ ਦੀ ਮਹੀਨੇ ਸ਼ਹੀਦਾਂ ਦੀ ਪਵਿੱਤਰ ਯਾਦ ਵਿੱਚ ਮਨਾਇਆ ਜਾਂਦਾ। ਪਰਸੋਂ ਇੱਕ ਤਰੀਕ ਤੋਂ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਤਿੰਨ ਤਰੀਕ ਨੂੰ ਭੋਗ ਪੈਣਗੇ। Baba Hanuman Singh Ji ਦਾ ਪਵਿੱਤਰ ਜਨਮ ਫਿਰੋਜ਼ਪੁਰ ਜ਼ਿਲ੍ਹੇ ਦੇ ਨਰੰਗ ਸਿੰਘ ਵਾਲਾ ਪਿੰਡ ਦੇ ਵਿੱਚ ਸਤਿਕਾਰਯੋਗ ਮਾਤਾ ਹਰਨਾਮ ਕੌਰ ਦੀ ਕੁੱਖੋਂ ਪਿਤਾ ਬਾਬਾ ਗਰਜਾ ਸਿੰਘ ਜੀ ਬਾਠ ਦੇ ਘਰ ਅਠਾਰਾਂ ਮੱਘਰ ਸਤਾਰਾਂ ਸੌ ਪਚਵੰਜਾ ਈਸਵੀ ਨੂੰ ਹੋਇਆ। ਇਹ ਅਠਾਰਾਂ ਮੱਘਰ ਇੱਕ ਅਮਰ ਦਿਨ ਬਣ ਗਿਆ। ਇਸ ਪਵਿੱਤਰ ਸਥਾਨ ਤੇ ਹਰ ਸਾਲ ਦੀ ਸਾਲ ਸੱਤ ਅੱਠ ਤਰ੍ਹਾਂ ਦੀਆਂ ਮਠਿਆਈਆਂ ਅਤੇ ਹੋਰ ਵੀ ਬੇਅੰਤ ਲੰਗਰ ਸੰਗਤਾਂ ਲਈ ਤਿਆਰ ਹੁੰਦਾ ਅਤੇ ਬਹੁ ਗਿਣਤੀ ਵਿੱਚ ਸੰਗਤਾਂ ਇੱਥੇ ਦਰਸ਼ਨ ਦਿਦਾਰੇ ਕਰਕੇ ਸ਼ਹੀਦਾਂ ਦੀ ਪਵਿੱਤਰ ਯਾਦ ਵਿੱਚ ਨਤਮਸਤਕ ਹੋ ਕੇ ਸੋ ਸ਼ਹੀਦਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ, ਕਿਉਂਕਿ ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ, ਮੀਨਿੰਗ ਇੱਜ਼ਤ ਹੈ। ਹਯਾਤ ਤੋਂ ਹਯਾਤ, ਇੱਜ਼ਤ ਤਾਂ ਇੱਜ਼ਤ ਹੀ ਹੈ, ਤੇ ਉਹ ਜਿਹੜੀ ਮੌਤ ਹੈ ਉਹ ਵੀ ਹਯਾਤ ਹੈ। ਸ਼ਹੀਦਾਂ ਦੀ ਮੌਤ ਵੀ ਸਾਡੀ ਇੱਜ਼ਤ ਹੈ, ਜਿਨ੍ਹਾਂ ਨੇ ਸਾਡੀ ਡਿੱਗੀ ਪੱਗ ਨੂੰ ਸਾਡੇ ਸਿਰ ਦੇ ਉੱਪਰ ਰੱਖਿਆ। ਇਹ ਸ਼ਹੀਦਾਂ ਦੀ ਪਵਿੱਤਰ ਯਾਦ ਵਿੱਚ ਪਵਿੱਤਰ ਸਥਾਨ ਜੇ ਆਪਾਂ ਕਹੀਏ ਤੇ ਵੈਸੇ ਸਥਾਨ ਤਾਂ ਸਾਰੇ ਸਤਿਕਾਰਯੋਗ ਨੇ, ਪਰ ਪੰਜਾਬ ਦੇ ਵਿੱਚ ਸਭ ਤੋਂ ਵਧੀਆ ਬਿਲਡਿੰਗ ਇੱਥੇ ਆਪ ਜੀ ਦਰਸ਼ਨ ਕਰ ਸਕਦੇ ਹੋ। ਆ ਲਾਗੇ ਹੋਮਲੈਂਡ ਬਿਲਡਿੰਗ ਹੈ, ਇਹਨਾਂ ਦੀ ਵੀ ਇੰਟਰਵਿਊ ਕੱਲ੍ਹ ਪਰਸੋਂ ਮੈਂ ਸੁਣੀ ਸੀ। ਕਹਿੰਦੇ ਨਿਸ਼ਾਨ ਸਾਹਿਬ ਤੋਂ ਉੱਚੀ ਜਦ ਬਿਲਡਿੰਗ ਗਈ ਤੇ ਸਾਡਾ ਕਾਰੋਬਾਰ ਰੁਕ ਗਿਆ। ਫਿਰ ਗੁਰਦੁਆਰੇ ਦੇ ਕਿਸੇ ਸਿੰਘ ਨੇ ਆਖਿਆ ਵੀ ਤੁਹਾਡਾ ਕਾਰੋਬਾਰ ਤਾਂ ਰੁਕਿਆ ਵੀ ਤੁਸੀਂ ਉੱਚੀ ਬਿਲਡਿੰਗ ਨਿਸ਼ਾਨ ਸਾਹਿਬ ਤੋਂ ਲਿਜਾ ਰਹੇ ਹੋ, ਆ ਕੇ ਅਰਦਾਸ ਕਰੋ। ਕਹਿੰਦੇ ਪ੍ਰਸ਼ਾਦ ਕਰਾਇਆ, ਅਰਦਾਸ ਕਰਾਈ ਤੇ ਫਿਰ ਸਾਡਾ ਕੰਮ ਚੱਲਿਆ। ਹੋਰ ਵੀ ਬੇਅੰਤ ਕੌਤਕ ਇੱਥੇ ਸ਼ਹੀਦਾਂ ਦੇ ਸਥਾਨ ਤੇ ਹੁੰਦੇ ਨੇ। ਆਪ ਆਓ, ਜਦੋਂ ਸਮਾਂ ਮਿਲੇ ਸੇਵਾ ਕਰੋ, ਪ੍ਰਸ਼ਾਦ ਕਰਾਓ, ਦਰਸ਼ਨ ਦਿਦਾਰੇ ਕਰੋ। ਹਰ ਰੋਜ਼ ਸੋ ਸੱਤ ਅੱਠ ਅਖੰਡ ਪਾਠਾਂ ਦੇ ਭੋਗ ਪੈਂਦੇ ਨੇ, ਸੱਤਾਂ ਅੱਠਾਂ ਦੇ ਮੱਧ ਲੱਗਦੇ ਨੇ, ਪੰਦਰਾਂ ਸੋਲਾਂ ਦੇ ਕਰੀਬ ਸ੍ਰੀ ਅਖੰਡ ਪਾਠ ਸਾਹਿਬ ਹਮੇਸ਼ਾ ਚੱਲਦੇ ਰਹਿੰਦੇ ਨੇ। ਮੇਨ ਸਥਾਨ ਦੇ ਸਹਿਜ ਪਾਠ ਹੋ ਰਹੇ, ਆਪ ਦਰਸ਼ਨ ਕਰ ਸਕਦੇ ਹੋ। ਇੰਨਿਆਂ ਬਚਨਾਂ ਦੇ ਨਾਲ ਹੀ ਭੁੱਲਾਂ ਚੁੱਕਾਂ ਦੀ ਮਾਫੀ ਮੰਗਦੇ ਹਾਂ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਤੁਸੀਂ Baba Hanuman Singh Ji ਦਾ ਸ਼ਹੀਦੀ ਸਥਾਨ ਦੇ ਉੱਤੇ ਅ, ਇਤਿਹਾਸ ਸਰਵਣ ਕੀਤਾ।
ਵਾਹਿਗੁਰੂ ਵਾਹਿਗੁਰੂ ਸਦਾ ਸਹਾਇ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰੇ।
ਪ੍ਰਭ ਕੀ ਸਰਣ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਿਆਲ ਹੋਆ ਬਿਨਸੇ ਸੁਖ ਪਾਇਆ। ਦਿਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ।
ਦੇਖੋ।
ਰਹਾਉ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ। ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਵਿਨਾਸੀ। ਤਾ ਕੋ ਬਿਘਨ ਨਾ ਕੋ ਲਾਗੈ।
ਤੇਰਾ ਕੋ ਪ੍ਰਭੂ ਢੋਲਨ ਤੇਰਾ ਕੋ ਪ੍ਰਭੂ, ਨਾਨਕ ਦੇ ਦਰ ਹੱਥ। ਮੇਰੀ ਬੰਦਨਾ ਬਾਬੇ ਹਨੂੰਮਾਨ ਸਿੰਘ ਨੂੰ, ਮੇਰੀ ਬੰਦਨਾ ਬਾਬੇ ਹਨੂੰਮਾਨ, ਬਾਬੇ ਹਨੂੰਮਾਨ ਸਿੰਘ ਨੂੰ, ਮੇਰੀ ਬੰਦਨਾ ਬਾਬੇ ਹਨੂੰਮਾਨ ਸਿੰਘ ਨੂੰ, ਮੇਰੀ ਬੰਦਨਾ।
ਤਾਂ ਹੋਰ ਗੁਰਧਾਮਾਂ, ਗੁਰਦੁਆਰਿਆਂ ਦੇ ਦਰਸ਼ਨ ਦੀਦਾਰਿਆਂ ਲਈ ਸਾਡੇ ਨਾਲ ਜੁੜੇ ਰਹੋ untold punjab ਦੇ ਨਾਲ। ਤਾਂ ਕੈਮਰਾ ਪਰਸਨ ਰਣਵੀਰ ਦੇ ਨਾਲ ਮੈਂ arundeepsingh, untold punjab, Sohana.